ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਣੀਕ ਕੌਰ ਹੈ।
ਭੈਣ ਜੀ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ khalsa aid ਵੱਲੋਂ ਤੁਹਾਨੂੰ ਕਿਸ ਚੀਜ਼ ਬਾਰੇ ਸੇਵਾ ਹੋਈ ਹੈਗੀ?
ਹਾਂਜੀ, ਜਦੋਂ ਸਰਗੁਣ ਠੀਕ ਨਹੀਂ ਸੀਗਾ ਨਾ, ਤੇ ਉਦੋਂ ਫੋਨ ਆਇਆ ਸੀ ਸਾਨੂੰ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ, ਤੇ ਉਹ ਕਹਿੰਦੇ ਵੀ ਅਸੀਂ ਬੱਚੇ ਦਾ ਇਲਾਜ ਕਰਾਉਣਾ ਚਾਹੁੰਦੇ ਹਾਂ।
ਤੁਸੀਂ ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾ ਕੇ ਇਹ ਦੱਸ ਸਕਦੇ ਹੋ ਵੀ ਇਹ ਕਦੋਂ ਕੁ ਦੀ ਗੱਲ ਹੈ ਜੀ?
ਇਹ ਪਹਿਲਾਂ 2010 ਦੀ ਗੱਲ ਸੀਗੀ।
2010 ਦੀ।
ਹਾਂਜੀ, ਉਦੋਂ PGI ਤੋਂ ਇਹਦਾ ਇਲਾਜ ਕਰਾਇਆ, ਠੀਕ ਹੋ ਗਿਆ ਸੀ, ਵਧੀਆ ਨਾਰਮਲ ਸੀਗਾ। ਹਾਂਜੀ, ਮੁੜ ਕੇ 2015 ਦੀ ਗੱਲ ਆ, ਜਦੋਂ ਫੇਰ ਦੋਰੇ ਵੀ ਬਿਮਾਰ ਹੋ ਗਿਆ ਸੀਗਾ ਤੇ ਉਹ ਫਿਰ ਅੱਖ ਜਿਹੜੀ ਕਾਫੀ ਬਾਹਰ ਆ ਗਈ ਸੀ ਇਹਦੀ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਬਹੁਤ ਸਾਰੀ ਬਾਹਰ ਆਈ ਤੇ ਉਹ ਫਿਰ ਵੀਰ ਜੀ ਨੇ ਵੀਡੀਓ ਵੀ ਦੇਖੀ ਸੀਗੀ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਤੁਹਾਡੇ ਬੱਚੇ ਦਾ ਇਲਾਜ ਕਰਾਉਣਾ ਚਾਹੁੰਦੇ ਹਾਂ।
ਅੱਛਾ ਜੀ।
ਹਾਂਜੀ, ਤੇ ਫਿਰ ਉਹ ਇੱਥੋਂ ਆਏ ਘਰੇ, ਵੀਰ ਭੇਜੇ ਸੀਗੇ ਉਹਨਾਂ ਨੇ।
ਅੱਛਾ ਜੀ।
ਹਾਂਜੀ, ਉਹਨਾਂ ਨੇ ਫੋਟੋਆਂ ਲਾ ਕੇ ਸਾਰਾ ਕਰਕੇ ਇਹਦੀ ਪੁੱਛ ਦੱਸ ਸਾਰਾ ਵੇਖ ਕੇ ਤੇ ਫਿਰ ਸਾਨੂੰ ਲੁਧਿਆਣੇ ਸੱਦ ਲਿਆ ਸੀਗਾ।
ਮਤਲਬ ਤੁਸੀਂ ਸੋਸ਼ਲ ਮੀਡੀਆ ਤੇ ਆਲਰੇਡੀ ਪਹਿਲਾਂ ਇਹਦੀ ਪੋਸਟ ਪਾਈ ਹੋਈ ਸੀਗੀ।
ਹਾਂਜੀ ਹਾਂਜੀ, ਉਹ
ਸੋ khalsa aid ਦੀ ਟੀਮ ਵੱਲੋਂ ਖੁਦ ਅਪਰੋਚ ਕੀਤਾ ਗਿਆ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਸੋ 2015 ਦੇ ਵਿੱਚ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਹੈ।
ਹਾਂਜੀ।
ਉਸ ਟਾਈਮ ਕੀ ਅੱਖ ਦੇ ਵਿੱਚ ਕੀ ਇਹੋ ਜਿਹਾ ਹੋ ਗਿਆ ਸੀਗਾ ਆਪਣੇ?
ਰਸੌਲੀ ਆ ਗਈ ਸੀਗੀ ਅੱਖ 'ਚ ਤੇ ਉਹਨਾਂ ਨੇ ਸਾਰੀ ਅੱਖ ਬਾਹਰ ਕੱਢਤੀ ਸੀ।
ਅੱਛਾ ਜੀ। ਤੇ ਇਹ ਫਿਰ ਜਦੋਂ ਟੀਮ ਨੇ ਸੰਪਰਕ ਕੀਤਾ ਤੁਹਾਡੇ ਨਾਲ, ਤਾਂ ਇਹਨਾਂ ਦੇ ਆਪਰੇਸ਼ਨ ਜਿਹੜਾ ਵੀ ਹੋਇਆਗਾ ਸਾਰਾ ਇਲਾਜ ਦਾ, ਉਹ ਕਦੋਂ ਕੁ ਸ਼ੁਰੂ ਕੀਤਾ ਗਿਆ ਜੀ ਫਿਰ?
ਹਾਂਜੀ, ਵੀਰ ਨੇ ਅਗਲੇ ਦਿਨ ਹੀ ਭੇਜਤੇ ਸੀ ਵੀਰ ਆਪਦੇ। ਤੇ ਉਹ ਦੂਜੇ ਤੀਜੇ ਦਿਨ ਸਾਨੂੰ ਲੈ ਗਏ ਸੀਗੇ ਲੁਧਿਆਣੇ।
ਅੱਛਾ ਜੀ।
ਉਹਨਾਂ ਨੇ ਹਾਂਜੀ, ਦੋ ਤਿੰਨ ਵੱਡੇ ਮੇਨ ਹਸਪੀਟਲ ਜਿਹੜੇ ਲੁਧਿਆਣੇ ਦੇ, ਉਹਨਾਂ ਨੇ ਉੱਥੋਂ ਸਾਰਾ ਟੈਸਟ ਕਰਾਇਆ ਤੇ ਉਹ ਨਹੀਂ ਇੱਥੋਂ ਫਿਰ ਗੱਲ ਬਣੀ, ਫਿਰ ਸਾਨੂੰ ਉਹ ਰਾਤੋਂ ਰਾਤ ਹੈਦਰਾਬਾਦ ਲੈ ਗਏ।
ਅੱਛਾ, ਲੁਧਿਆਣੇ। ਉਹ ਫਿਰ khalsa aid ਦੀ ਟੀਮ ਤੁਹਾਨੂੰ ਉੱਧਰੋਂ ਲੈ ਕੇ ਠੀਕ ਸਾਰੀ।
ਸਾਰੀ, ਹਾਂ, ਤੇ ਜੀ ਇਹਨਾਂ ਦੀ ਟੀਮ ਸਾਰੀ ਨਾ।
ਅੱਛਾ, ਠੀਕ ਹੈ ਜੀ।
ਹਾਂਜੀ, ਉਹ ਸਾਨੂੰ ਲੈ ਗਏ ਸੀਗੇ।
ਇਹ ਫਿਰ ਜਿਵੇਂ ਤੁਸੀਂ ਦੱਸਿਆ ਵੀ ਰਾਤੋਂ ਰਾਤ ਤੁਹਾਨੂੰ ਉੱਧਰ ਲੈ ਕੇ ਗਏ ਬੱਚੇ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਫਿਰ ਕੀ ਗੱਡੀਆਂ ਦੇ ਵਿੱਚ ਜਾਂ ਕਿਵੇਂ ਫਿਰ?
ਨਹੀਂ, ਫਲਾਈਟ ਰਾਹੀਂ ਲੈ ਕੇ ਗਏ ਸੀਗੇ।
ਅੱਛਾ, ਫਲਾਈਟ ਰਾਹੀਂ ਲੈ ਕੇ ਗਏ, ਠੀਕ ਹੈ।
ਇੱਥੋਂ ਗੱਡੀ ਤੇ ਲੁਧਿਆਣੇ ਤੱਕ ਖੜਿਆ ਸੀਗਾ ਤੇ ਉੱਥੋਂ ਚੈੱਕਅਪ ਕਰਾ ਕੇ ਸਾਰਾ ਕੁਝ, ਤੇ ਉਹ ਡਾਕਟਰ ਕਹਿੰਦੇ ਵੀ ਨਹੀਂ, ਸਾਡੇ ਵੱਸ ਦੀ ਗੱਲ ਨਹੀਂ ਗੀ।
ਅੱਛਾ ਜੀ।
ਤੇ ਫਿਰ ਇਹਨਾਂ ਨੇ ਹੈਦਰਾਬਾਦ ਡਾਕਟਰ ਵਿਜੇ ਆਨੰਦ ਆ, ਤੇ ਉੱਥੇ ਇਹਨਾਂ ਨੇ ਗੱਲ ਕਰਕੇ ਡਾਕਟਰ ਕਹਿੰਦੇ ਕੋਈ ਨਹੀਂ, ਲੈ ਆਓ, ਮੈਂ ਬੱਚੇ ਨਾਲ ਮਿਲਦਾ ਆ, ਮੈਂ ਦੇਖਦਾ ਆ। ਪਹਿਲਾਂ ਉਹਨਾਂ ਬੱਚੇ ਨੂੰ ਮਿਲੇ, ਉਹਨਾਂ ਨੇ ਦੇਖੀ, ਗੱਲਬਾਤ ਕੀਤੀ, ਫਿਰ ਉਹਨਾਂ ਨੇ ਇਲਾਜ ਕਰਨਾ ਸ਼ੁਰੂ ਕੀਤਾ ਬੱਚੇ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਜਦੋਂ ਇਹ ਇਲਾਜ ਹੋਇਆ ਆਪਣੇ ਬੱਚੇ ਦਾ, ਉਸ ਟਾਈਮ ਇਹਦੀ ਉਮਰ ਕਿੰਨੀ ਕੁ ਸੀਗੀ ਜੀ?
12-13 ਸਾਲ ਦਾ, ਹਾਂ, ਇੰਨੇ ਕੁ ਦਾ ਹੋਊਗਾ।
12-13 ਸਾਲ। ਸੋ 2015 ਦੇ ਵਿੱਚ ਬੱਚੇ ਦਾ ਇਲਾਜ ਹੋਇਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਨੇ
ਤੇ ਫਿਰ ਉੱਥੇ ਕਿੰਨਾ ਸਮਾਂ ਤੁਹਾਨੂੰ ਰੱਖਿਆ ਉੱਥੇ ਹੈਦਰਾਬਾਦ ਜੀ?
ਉੱਥੇ ਮੇਰਾ ਡੇਢ ਦੋ ਮਹੀਨੇ ਤੇ ਪੱਕਾ ਹੀ ਉਹਨਾਂ ਨੇ ਇਲਾਜ ਕੀਤਾ। ਜਦੋਂ ਨਾਰਮਲ ਹੋ ਗਿਆ ਫਿਰ ਉਹਨਾਂ ਨੇ ਭੇਜਤਾ ਸੀਗਾ।
ਅੱਛਾ ਜੀ। ਹਾਂਜੀ।
ਫਿਰ ਵੀਰ ਜੀ ਹੁਣੀ ਆਪਦੇ ਵੀਰ ਭੇਜ ਦਿੰਦੇ ਸੀਗੇ ਤੇ ਫਲਾਈਟ ਰਾਹੀਂ ਲਿਜਾਂਦੇ ਸੀ ਤੇ ਲਿਆਉਂਦੇ ਤੇ ਚੈੱਕਅਪ ਕਰਾ ਕੇ ਨਾ ਮਹੀਨੇ ਬਾਅਦ ਜਿਸ ਤਰ੍ਹਾਂ ਵੀ ਡਾਕਟਰ ਬੁਲਾਉਂਦੇ ਸੀਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਕੁਛ ਤੁਹਾਨੂੰ ਉਸ ਟਾਈਮ ਦਾ ਯਾਦ ਹੈਗਾ ਵੀ ਆਪਾਂ ਕਿੰਨੀ ਕੁ ਵਾਰ ਫਲਾਈਟ ਦੇ ਵਿੱਚ ਇੱਦਾਂ ਬੱਚੇ ਲੈ ਕੇ ਕਾਫੀ ਵਾਰ ਲੈ ਕੇ?
ਕਾਫੀ ਵਾਰ, ਹਾਂਜੀ, ਕਾਫੀ ਵਾਰ ਲੈ ਕੇ ਗਏ ਸੀਗੇ।
ਠੀਕ ਹੈ। ਸੋ ਉਹਦਾ ਸਾਰਾ ਖਰਚਾ ਜਿਹੜਾ ਸੀ ਉਹ khalsa aid ਵੱਲੋਂ ਸੀਗਾ ਜੀ?
ਉਹ ਹਾਂਜੀ, khalsa aid ਨੇ ਉਹ ਜੋ ਸਾਰਾ ਹੀ ਖਰਚਾ ਸਾਡਾ ਰੋਟੀ ਪਾਣੀ ਦਾ, ਰਹਿਣ ਬਹਿਣ ਦਾ ਸਾਰਾ ਹੀ khalsa aid ਨੇ ਕੀਤਾ।
ਅੱਛਾ ਜੀ। ਸਾਰਾ khalsa aid.
ਹਾਂਜੀ।
ਤੇ ਇਹ ਚਲੋ ਟੀਮ ਨੇ ਖੁਦ ਅਪਰੋਚ ਕੀਤਾ ਤੇ ਬੱਚੇ ਨੂੰ ਕੋਈ ਹੋਰ ਤਾਂ ਨਹੀਂ ਇਹਦੇ ਵਿੱਚ ਪ੍ਰੋਬਲਮ ਆਈ ਜੀ?
ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਬਸ ਇਹੀ ਅੱਖ ਦੀ ਸੀਗੀ।
ਸਿਰਫ ਅੱਖ ਦੀ ਸੀਗੀ। ਤੇ ਹੁਣ ਇਹ ਕਿੱਦਾਂ ਜੀ ਇਲਾਜ ਸਾਰਾ?
ਹਾਂਜੀ, ਠੀਕ ਹੈ, ਵਧੀਆ ਨਾਰਮਲ ਹੈ।
ਹੁਣ ਨਾਰਮਲ ਹੈ ਜੀ।
ਹਾਂਜੀ।
ਹੁਣ ਫਿਰ ਕਿੱਦਾਂ ਬੱਚਾ ਇੱਕ ਅੱਖ ਤੋਂ ਇਹਦਾ?
ਹਾਂਜੀ, ਇੱਕ ਲੰਚ ਉਹਨਾਂ ਨੇ ਫਿਰ ਕੱਢਤਾ ਨਾ, ਖਰਾਬ ਹੋ ਗਿਆ, ਉਹ ਸਾਫ਼ ਕਰਤਾ ਆ।
ਅੱਛਾ, ਸਾਰਾ ਸਾਫ਼ ਕਰ ਦਿੱਤਾ।
ਹਾਂਜੀ, ਇੱਕ ਅੱਖ ਥਾਣੀ ਦੀ ਦੇਣਾ।
ਹੁਣ ਵੀ ਫਿਰ ਕੋਈ ਟ੍ਰੀਟਮੈਂਟ ਚੱਲ ਰਿਹਾ ਇਸ ਟਾਈਮ ਵੀ ਕੋਈ ਦਿਖਾਉਣ ਦਾ?
ਨਹੀਂ ਨਹੀਂ, ਮਨਾ ਕੀਤਾ ਹੈ ਡਾਕਟਰਾਂ ਨੇ, ਆਂਦੇ ਜੇ ਤੁਹਾਨੂੰ ਕੋਈ ਲੋੜ ਪਵੇ ਜਾਂ ਤੁਹਾਨੂੰ ਕੋਈ ਲੱਗੇ ਵੀ ਹੈ ਹੁੰਦੀ ਮੁਸ਼ਕਲ, ਫੇਰ ਆਇਓ, ਨਹੀਂ ਤਾਂ ਲੋੜ ਨਹੀਂ ਗੀ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ।
ਆਲਮੋਸਟ ਹੋ ਗਏ ਹੋਣਗੇ ਹੁਣ ਤਾਂ ਜੀ, ਮੈਨੂੰ ਲੱਗਦਾ 7-8 ਸਾਲ ਹਨਾ, 7-8 ਸਾਲ ਤਾਂ ਹੋ ਹੀ ਗਏ ਵੀ ਬੱਚਾ ਠੀਕ ਆ ਹੁਣ ਤੰਦਰੁਸਤ ਹੈ ਜੀ ਪੂਰਾ।
ਜੇ 16 ਦੀ ਗੱਲ ਆ, ਹਾਂਜੀ, ਹੋਈ ਗਈ। ਹਾਂਜੀ, ਹੋ ਗਈ। ਹਾਂ, ਨਾਰਮਲ ਵਧੀਆ, ਠੀਕ ਹੈ, ਹਾਂਜੀ।
ਠੀਕ ਹੈ, ਕੋਈ ਦਵਾਈ ਕੁਛ ਇੱਦਾਂ ਦਾ ਨਹੀਂ?
ਨਹੀਂ, ਕੁਛ ਨਹੀਂ, ਕੁਛ ਨਹੀਂ।
ਚਲੋ ਵਧੀਆ, ਸੋ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਨਾ ਤੇ ਅਸੀਂ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਨਾ ਕਿ ਬਿਲਕੁਲ ਜੀ, ਇਹ ਸਾਰਾ ਜਿੰਨਾ ਵੀ ਇੱਦਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਇਹ ਸਾਰੀਆਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਤੇ ਸੰਗਤ ਦੇ ਦਸਵੰਧ ਦੇ ਨਾਲ ਹੈ ਜੀ।
ਹਾਂਜੀ। ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, ਜਿਨ੍ਹਾਂ ਨੇ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ। ਬਸ ਜ਼ਰੂਰ।
ਉਹਨਾਂ ਦੇ ਦਸਵੰਧ ਦੇ ਨਾਲ ਅੱਜ ਅਸੀਂ ਇਸ ਬੱਚੇ ਦੇ ਨਾਲ ਗੱਲ ਕਰ ਰਹੇ ਹਾਂ ਜਿਹੜਾ ਕਿ ਪੂਰਾ ਠੀਕ ਹੈਗਾ, ਜਿਹਨੂੰ 7-8 ਸਾਲ ਹੋ ਗਏ ਵੀ ਗੁਰੂ ਸਾਹਿਬ ਦੀ ਕਿਰਪਾ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਆ।
ਹਾਂਜੀ।
ਸੋ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤਾ ਦਸਵੰਧ ਇੱਦਾਂ ਹੀ ਜਿੱਥੇ ਵੀ ਲੋੜ ਹੈਗੀ ਆ ਤਾਂ ਉੱਥੇ ਲੱਗ ਰਿਹਾ ਹੈਗਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।